ਹਾਂਜੀ, ਤੇ ਅੱਜ ਵਾਲੀ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਕਸਰ ਜਿਹੜੀ ਹੁਣ ਬਾਰਿਸ਼ ਤੇ ਭਾਵੇਂ ਜ਼ਿਆਦਾ ਹੁਣ ਨਹੀਂ ਹੁੰਦੀ, ਹਟ ਗਈ ਹੈ, ਬਟ ਫਿਰ ਵੀ ਬਹੁਤ ਜ਼ਿਆਦਾ ਨਮੀ ਆ ਮੌਸਮ ਦੇ ਵਿੱਚ ਤੋਂ, ਹਨਾ, ਹਵਾ ਦੇ ਵਿੱਚ ਬਹੁਤ ਜ਼ਿਆਦਾ ਨਮੀ ਹੈ। ਨਮੀ ਕਰਕੇ ਜਿਹੜੀਆਂ ਬਹੁਤ ਸਾਰੀਆਂ ਜਿਹੜੇ ਭਾਂਡੇ ਵਗੈਰਾ ਜਿਹੜੇ ਆ ਮਿੱਟੀ ਦੇ, ਅਕਸਰ ਜਿਹੜੇ ਉਹ ਖਰਾਬ ਹੋ ਜਾਂਦੇ ਨੇ। ਤੇ ਮੇਰੇ ਵੀ ਹੋ ਗਏ ਸੀ ਤੇ ਮੈਂ ਸੋਚਿਆ ਜੇ ਤੁਹਾਡੇ ਵੀ ਹੋ ਜਾਣ ਤੇ ਤੁਸੀਂ ਉਹਨਾਂ ਨੂੰ ਕਿੱਦਾਂ ਸਾਫ਼ ਕਰਨਾ ਹੈ। ਤੇ ਦੇਖੋ, ਅਕਸਰ ਮੈਂ ਇਹਨਾਂ ਨੂੰ, ਹਨਾ, ਯੂਜ਼ ਕਰਦੀ ਹੁੰਦੀ ਆ ਇਹਨਾਂ ਭਾਂਡਿਆਂ ਨੂੰ, ਤੇ ਬਟ ਫਿਰ ਵੀ ਇਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ। ਤੇ ਇਹਨਾਂ ਨੂੰ ਅੱਜ ਅਸੀਂ ਸਾਫ਼ ਜਿਹੜੇ ਆ ਕਿੱਦਾਂ ਕਰਨਾ ਹੈ ਉਹ ਤੁਹਾਨੂੰ ਦੱਸਾਂਗੇ, ਤੇ ਇਹਦੀ ਬਾਕੀ 'ਚ ਕੇਅਰ ਕਿੱਦਾਂ ਹੋਰ ਕਰਨੀ ਹੈ ਉਹ ਵੀ। ਇਹ ਹੀ ਨਹੀਂ, ਇੱਧਰ ਦੇਖੋ ਇਹਦਾ ਹਾਲ ਕੀ ਹੋਇਆ, ਕਿਉਂਕਿ ਇਹਨੂੰ ਮੈਂ ਕਾਫੀ ਦਿਨਾਂ ਤੋਂ ਮਤਲਬ ਕਿ ਇਹਨੂੰ ਯੂਜ਼ ਨਹੀਂ ਕੀਤਾ, ਪਰ ਉੱਦਾਂ ਮੈਂ ਇਹਨੂੰ ਯੂਜ਼ ਕਰਦੀ ਹਾਂ। ਇੱਥੇ ਕੋਈ ਵੀ ਬਿਰਿਆਨੀ ਵਗੈਰਾ ਜੇ ਬਣਾਉਣੀ ਹੋਏ ਨਾ, ਇਹਦੇ ਵਿੱਚ ਮੈਂ ਬਣਾਉਣੀ ਹੁੰਦੀ ਹਾਂ, ਬਟ ਹੁਣ ਕਾਫੀ ਦਿਨ ਹੋ ਗਏ ਮੈਂ ਇਹਨੂੰ ਜਿਹੜਾ ਉਹ ਯੂਜ਼ ਨਹੀਂ ਕੀਤਾ। ਤੇ ਇਹਦੀ ਕੰਡੀਸ਼ਨ ਦੇਖ ਲਓ ਕਿ ਇਹ ਖਰਾਬ ਹੋ ਗਈ ਹੈ ਬਹੁਤ ਹੀ ਜ਼ਿਆਦਾ। ਤੇ ਇਹਨੂੰ ਹੁਣ ਕਿਸ ਚੀਜ਼ ਦੀ ਲੋੜ ਹੈ, ਉਹ ਇਹਨੂੰ ਸਾਫ਼ ਸੂਫ ਕਰਕੇ ਫਿਰ ਤੁਹਾਨੂੰ ਦੱਸਦੇ ਹਾਂ ਕਿ ਇਹਨੂੰ ਕਿੱਦਾਂ ਸਾਫ਼ ਕਰਨਾ ਹੈ। ਆਪਾਂ ਕੋਈ ਸਰਫ ਸੋਡੇ ਨਾਲ ਨਹੀਂ ਸਾਫ਼ ਕਰਨਾ ਇਹਨੂੰ। ਤੇ ਸਾਰੇ ਹੀ ਇੱਦਾਂ ਇਹੀ ਨਹੀਂ ਇਕੱਲੇ ਲੱਕੜੀ ਵਾਲੇ ਵੀ ਜਿਹੜੇ ਵੀ ਸਪੈਚੂਲਾ ਵਗੈਰਾ ਹੁੰਦੇ ਆ ਨਾ, ਉਹ ਵੀ, ਇਹ ਵੀ ਖਰਾਬ ਹੋ ਗਏ ਨੇ। ਤੇ ਇੱਕ ਵਾਰੀ ਜਦੋਂ ਆਪਾਂ ਇਹਨੂੰ ਪ੍ਰੋਪਰ ਸਾਫ਼ ਕਰ ਲਿਆ, ਫਿਰ ਸਾਨੂੰ ਇਹਨੂੰ ਸਾਫ਼ ਕਰਨ ਦੇ ਦੁਬਾਰਾ ਜਿਹੜੀ ਹੈ ਲੋੜ ਨਹੀਂ ਪੈਣੀ। ਜਿੰਨੀ ਦੇਰ ਦੁਬਾਰਾ ਇਹ ਵਾਲਾ ਮੌਸਮ ਨਹੀਂ ਆਊਗਾ, ਉਨੀ ਦੇਰ ਇਹ ਵਧੀਆ ਰਹਿਣਗੇ। ਤੇ ਸਾਰਿਆਂ ਨੂੰ ਇਹ ਨਹੀਂ ਕਿ ਇਹ ਘੱਟੇ ਦੇ ਵਿੱਚ ਪਏ ਨੇ, ਨਹੀਂ, ਬਿਲਕੁਲ ਨਹੀਂ। ਤੇ ਇਹਨਾਂ ਨੂੰ ਕਾਫੀ ਦਿਨ ਹੋ ਗਏ ਸੀ ਤੇ ਇਹ ਜਿਹੜੇ ਆ ਨਮੀ ਦੇ ਕਰਕੇ ਆ ਨਾ ਖਰਾਬ ਹੋ ਗਿਆ ਉੱਪਰੋਂ। ਤੇ ਜਿਹੜੇ ਪਹਿਲੇ, ਹਨਾ, ਲੋਕ ਹੋਣਗੇ, ਉਹਨਾਂ ਨੂੰ ਪਤਾ ਹੋਏਗਾ ਕਿ ਅਕਸਰ ਜਿਹੜੇ ਮਿੱਟੀ ਦੇ ਭਾਂਡੇ ਆ ਉਹ ਇਸ ਮੌਸਮ ਦੇ ਵਿੱਚ ਜਿਹੜੇ ਉਹ ਖਰਾਬ ਹੋ ਜਾਂਦੇ ਨੇ, ਤੇ ਕਿਉਂਕਿ ਨਮੀ ਬਹੁਤ ਜ਼ਿਆਦਾ ਹੁੰਦੀ ਹੈ ਹਵਾ ਦੇ ਵਿੱਚ, ਇਸ ਕਰਕੇ ਭਾਂਡੇ ਖਰਾਬ ਹੋ ਜਾਂਦੇ ਨੇ। ਤੇ ਉਹਦੇ ਵਾਸਤੇ ਅਸੀਂ ਕੋਈ ਵੀ ਸਰਫ ਜਿਹੜਾ ਉਹ ਸੋਡਾ ਨਹੀਂ ਲੈਣਾ, ਕਿਉਂਕਿ ਇਹਨਾਂ ਭਾਂਡਿਆਂ ਨੂੰ ਸਰਫ ਦੇ ਨਾਲ ਬਿਲਕੁਲ ਵੀ ਨਹੀਂ ਮਾਂਜਣਾ। ਤੇ ਅਸੀਂ ਲਵਾਂਗੇ ਜੀ ਗਰਮ ਪਾਣੀ, ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਸੋਡਾ। ਹਾਂਜੀ, ਤੇ ਇਹ ਆਪਾਂ ਲਵਾਂਗੇ ਜੀ ਗਰਮ ਪਾਣੀ, ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਮਿੱਠਾ ਸੋਡਾ ਪਾਣਾ। ਇੰਨਾ ਕੁ ਪਾਵਾਂਗੇ ਜੀ ਮਿੱਠਾ ਸੋਡਾ, ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਵਿਨੇਗਰ। ਦੇਖੋ ਕਿੰਨਾ ਰਿਐਕਸ਼ਨ ਹੁੰਦਾ ਜਦੋਂ ਮਿੱਠਾ ਸੋਡਾ ਤੇ ਵਿਨੇਗਰ ਪਾਏ ਵਿੱਚ। ਹੈ ਥੋੜ੍ਹਾ ਸੀ ਮੇਰੇ ਤੋਂ। ਜੇ ਤੁਹਾਡੇ ਤੋਂ ਵਿਨੇਗਰ ਨਹੀਂ ਹੋਵੇ ਤੇ ਤੁਸੀਂ ਨਿੰਬੂ ਵੀ ਪਾ ਸਕਦੇ ਜੇ, ਨਿੰਬੂ ਪਾ ਲਿਓ।
ਗਰਮ। ਭਾਂਡਿਆਂ ਨੂੰ ਆਪਾਂ ਇੱਥੇ ਰੱਖ ਲੈਣਾ ਆ। ਪਹਿਲਾਂ ਇਹਨਾਂ ਨੂੰ ਇੱਕ ਵਾਰ ਅਸੀਂ ਪਾਣੀ ਨਾਲ ਸਾਫ਼ ਕਰਾਂਗੇ। ਪਹਿਲਾਂ ਇੱਕ ਵਾਰ ਆਪਾਂ ਇਹਨਾਂ ਨੂੰ ਪਾਣੀ ਨਾਲ ਸਾਰਿਆਂ ਨੂੰ ਸਾਫ਼ ਕਰਾਂਗੇ ਤੇ ਫਿਰ ਅਸੀਂ ਇਹਨੂੰ ਕਰਾਂਗੇ ਜੀ ਇਹ ਵਾਲੇ ਪਾਣੀ ਨਾਲ ਸਾਫ਼, ਗਰਮ ਪਾਣੀ ਨਾਲ। ਤੇ ਸੈਕਿੰਡ ਵਨ, ਜਦੋਂ ਵੀ ਤੁਸੀਂ ਹੈ ਨਾ ਇਹਨਾਂ ਨੂੰ ਸਾਫ਼ ਕਰਨਾ ਆ, ਤੁਸੀਂ ਜਿਹੜਾ ਦੂਸਰਾ ਜਿਹੜਾ ਸਪੰਜ ਆ, ਇੱਕ ਨਵਾਂ ਲਿਓ। ਜੇ ਤੁਹਾਡੇ ਤੋਂ ਸਪੰਜ ਨਵਾਂ ਨਹੀਂ ਹੋਵੇ ਤੇ ਤੁਸੀਂ ਜਿੱਦਾਂ ਪਰਾਲੀ ਵਗੈਰਾ ਹੁੰਦੀ ਹੈ ਨਾ, ਉਹਦਾ ਤੁਸੀਂ ਕੂਚਾ ਜਿਹੜਾ ਉਹ ਬਣਾ ਲਿਓ ਤੇ ਜਾਂ ਕੋਈ ਉੱਦਾਂ ਹੋਰ ਕਿਸੇ ਚੀਜ਼ ਦਾ ਤਰੀਕੇ ਨਾਲ ਤੁਸੀਂ ਸਾਫ਼ ਕਰ ਲਿਓ। ਤੇ ਹਾਂਜੀ, ਭਾਂਡੇ ਆਪਾਂ ਕਰ ਲਏ ਆ ਜੀ ਸਾਰੇ ਸਾਫ਼। ਤੇ ਹੁਣ ਅਸੀਂ ਆਹ ਗਰਮ ਪਾਣੀ ਨਾਲ ਜਿਹੜਾ ਸਾਫ਼ ਕਰਾਂਗੇ ਇਹਨਾਂ ਨੂੰ। ਹਾਂਜੀ, ਤੇ ਭਾਂਡੇ ਹੋ ਗਏ ਨੇ ਸਾਡੇ ਸਾਫ਼ ਸਾਰੇ, ਤੇ ਹੁਣ ਇਹਨਾਂ ਨੂੰ ਆਪਾਂ ਧੋ ਕੇ ਹਾਂਜੀ, ਤੇ ਭਾਂਡਿਆਂ ਨੂੰ ਅਸੀਂ ਧੋ ਲਿਆ ਆ ਤੇ ਇਹਨੂੰ ਧੁੱਪ ਦੇ ਵਿੱਚ ਰੱਖ ਲੈਣਾ ਹੈ। ਘੱਟੋ ਘੱਟ 4-5 ਘੰਟੇ ਦੀ ਧੁੱਪ ਜਿਹੜੀ ਉਹ ਜ਼ਰੂਰ ਦਿਖਾਣੀ ਹੈ। ਤੇ ਭਾਂਡਿਆਂ ਨੂੰ ਇਸ ਤਰੀਕੇ ਨਾਲ ਤੁਸੀਂ ਸਿੱਧੇ ਹੀ ਰੱਖਣਾ ਹੈ, ਇਹਨਾਂ ਨੂੰ ਮੂਧੇ ਮਾਰ ਕੇ ਜਿਹੜਾ ਨਹੀਂ ਰੱਖਣਾ। ਪਾਣੀ ਵਗੈਰਾ ਜਿਹੜਾ ਵੀ ਹੋਏਗਾ ਉਹ ਇਸ ਤਰੀਕੇ ਨਾਲ ਹੀ ਸੁੱਕ ਜਾਏਗਾ, ਕਿਉਂਕਿ ਇੱਕ ਵਾਰੀ ਜੇ ਧੁੱਪ ਜਿਹੜੀ ਆ ਭਾਂਡਿਆਂ ਦੇ ਵਿੱਚ ਲੱਗ ਜਾਏਗੀ, ਜੋ ਵੀ ਕੀਟਾਣੂ ਵਗੈਰਾ ਇਹਦੇ ਵਿੱਚ ਜਮ੍ਹਾਂ ਹੁੰਦੇ ਆ, ਉਹ ਬਿਲਕੁਲ ਜਿਹੜੇ ਖਤਮ ਹੋ ਜਾਂਦੇ ਨੇ ਇਹਦੇ ਵਿੱਚੋਂ। ਜੀ, ਤੇ ਜੇ ਮੰਨ ਲਓ ਕਿ ਜੇ ਧੁੱਪ ਨਾ ਹੋਵੇ ਤੇ ਤੁਹਾਡਾ ਮਨ ਕਰੇ ਕਿ ਅੱਜ ਭਾਂਡੇ ਸਾਫ਼ ਕਰ ਹੀ ਦਿੰਦੇ ਹਾਂ, ਤਾਂ ਧੁੱਪ ਨਾ ਹੋਵੇ ਤੇ ਫਿਰ ਤੁਸੀਂ ਇਸ ਨੂੰ ਗੈਸ ਦੇ ਉੱਪਰ ਸੁਕਾ ਲੈਣਾ ਹੈ।
ਸਾਰੇ ਭਾਂਡਿਆਂ ਨੂੰ ਧੋ ਕੇ ਤੇ ਥੋੜ੍ਹੇ ਜਿਹੇ ਉਹਨਾਂ ਨੂੰ ਪਾਣੀ ਨਿਚੋੜ ਕੇ, ਪਾਣੀ ਵੈਸੇ ਨਾ ਜ਼ਿਆਦਾ ਨਿਚੋੜਨ ਦੀ ਲੋੜ ਨਹੀਂ ਪੈਂਦੀ ਉਹਦੇ ਵਿੱਚ, ਭਾਂਡਿਆਂ ਦੇ ਵਿੱਚੋਂ ਮਿੱਟੀ ਜਿਹੜੀ ਪਾਣੀ ਜਿਹੜੀ ਹੈ ਸੋਕ ਕਰ ਲੈਂਦੀ ਹੈ ਤੇ ਇਸੇ ਕਰਕੇ ਨਮੀ ਜਿਹੜੀ ਉਹਦੇ ਵਿੱਚ ਵੱਧ ਜਾਂਦੀ ਹੈ। ਫਿਰ ਤੁਸੀਂ ਗੈਸ ਦੇ ਉੱਪਰ ਜਿਹੜਾ ਇਹਨਾਂ ਨੂੰ ਭਾਂਡਿਆਂ ਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਆ ਤੇ ਉਸ ਤੋਂ ਬਾਅਦ ਕੀ ਕਰ
ਤੇ ਹਾਂਜੀ, ਤੇ ਹੁਣ ਆਹ ਸਾਰੇ ਜਿਹੜੇ ਭਾਂਡੇ ਆ ਉਹ ਵਧੀਆ ਸਾਫ਼ ਹੋ ਗਏ। ਇਸ ਨੂੰ ਧੁੱਪ ਅਸੀਂ ਲਵਾ ਲਈ ਹੈ ਤੇ ਵਧੀਆ ਹੁਣ ਲਿਸ਼ਕਣ ਲੱਗ ਗਏ ਆ। ਹੁਣ ਇਹਨੂੰ ਅਸੀਂ ਯੂਜ਼ ਕਰੀਏ ਜਾਂ ਨਾ ਕਰੀਏ, ਬਟ ਹੁਣ ਇਹ ਜਿਹੜੇ ਭਾਂਡੇ ਆ ਉਹ ਬਿਲਕੁਲ ਵੀ ਖਰਾਬ ਨਹੀਂ ਹੋਣਗੇ, ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹਰਿਆਈ ਇਹਦੇ ਉੱਪਰ ਜਿਹੜੀ ਉਹ ਨਹੀਂ ਜੰਮੇਗੀ। ਤੁਸੀਂ ਚਾਹੋ ਤਾਂ ਇਹਨਾਂ ਨੂੰ ਸੁਕਾ ਕੇ, ਹੈ ਨਾ, ਧੁੱਪ ਲਵਾ ਕੇ ਤੇਲ ਵਗੈਰਾ ਵੀ ਲਾ ਸਕਦੇ ਜੀ, ਬਟ ਮੈਂ ਜਿਹੜਾ ਉਹ ਤੇਲ ਨਹੀਂ ਲਾਇਆ ਕਿਉਂਕਿ ਤੇਲ ਲਾਉਣ ਨਾਲ ਫਿਰ ਜ਼ਿਆਦਾ ਡਸਟ ਜਿਹੜੀ ਆ ਉਹ ਭਾਂਡਿਆਂ ਦੇ ਉੱਪਰ ਜ਼ਿਆਦਾ ਜੰਮੇਗੀ, ਇਸ ਕਰਕੇ ਤੇਲ ਮੈਂ ਨਹੀਂ ਲਾਇਆ ਤੇ ਇਹ ਇਸੇ ਤਰੀਕੇ ਨਾਲ ਹੀ ਚਮਕ ਰਹੇ ਨੇ ਕੋਈ ਤੇਲ ਤੋਂ ਬਿਨਾਂ।